ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਤੇ ਵਾਹਿਗੁਰੂ ਆਪ ਸਭ ਨੂੰ ਹਮੇਸ਼ਾ ਤੰਦਰੁਸਤ ਤੇ ਚੜ੍ਹਦੀ ਕਲਾ ਫਤਿਹ ਬਖਸ਼ਣ। ਤੇ ਅੱਜ ਮੈਂ ਜਿਸ ਜਗ੍ਹਾ ਆਇਆ ਹੋਇਆ ਹਾਂ, ਉਹ ਹੈ ਸਥਾਨ ਧੰਨ ਧੰਨ ਸੰਤ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ। ਤੇ ਉਹਨਾਂ ਦਾ ਇਹ ਸਥਾਨ ਜੋ ਹੈ ਈਸ਼ਰ ਨਿਵਾਸ, ਇਹ ਨੰਗਲ ਦੇ ਵਿੱਚ ਵਿਭੌਰ ਸਾਹਿਬ ਗੁਰਦੁਆਰਾ ਦੇ ਇੱਕਦਮ ਸਾਹਮਣੇ ਦਰਿਆ ਦੇ ਕੰਢੇ ਦੇ ਉੱਤੇ ਹੈ। ਤੇ ਇਸ ਸਥਾਨ ਦੇ ਉੱਤੇ ਧੰਨ ਸੰਤ ਈਸ਼ਰ ਸਿੰਘ ਜੀ ਮਹਾਰਾਜ ਜੀ ਨੂੰ ਜਲ ਪ੍ਰਵਾਹ ਕੀਤਾ ਗਿਆ ਸੀਗਾ ਤੇ ਬਹੁਤ ਪਵਿੱਤਰ ਸਥਾਨ ਉਹਨਾਂ ਦਾ। ਤੇ ਅਸੀਂ ਹੁਣ ਦਰਸ਼ਨ ਕਰਾਂਗੇ ਤੇ ਵਾਹਿਗੁਰੂ ਆਪ ਸਭ ਨੂੰ ਵੀ ਮੇਰੇ ਨਾਲ ਨਾਲ ਜਿੱਦਾਂ ਮੈਂ ਦਰਸ਼ਨ ਕਰ ਰਿਹਾ ਤੇ ਆਪ ਜੀ ਵੀ ਗੁਰੂ ਮਹਾਰਾਜ ਜੀ ਦੇ ਦਰਸ਼ਨ ਜ਼ਰੂਰ ਕਰੋ।
ਜੋ ਸ਼ਰਨੀ ਆਵੇ Sarbsukhs ਪਾਵੇ, ਸ਼ਰਨੀ ਆਵੇ। ਜੋ ਸ਼ਰਨੀ ਆਵੇ Sarbsukhs ਪਾਵੇ, ਸ਼ਰਨੀ ਆਵੇ। ਗੁਰਦੇਵ ਦਿਆਲੂ ਕਰੇ ਕਿਰਪਾ ਮਨ ਵਿਕਸਾਵੇ। ਜੋ ਸ਼ਰਨੀ ਆਵੇ, ਜੋ ਸ਼ਰਨੀ ਆਵੇ।
ਸੰਗਤ ਜੀ, ਸਾਹਮਣੇ ਜੋ ਤੁਹਾਡੇ ਸੈਂਟਰ ਦੇ ਵਿੱਚ ਨੇ ਸੰਤ ਈਸ਼ਰ ਸਿੰਘ ਜੀ ਮਹਾਰਾਜ ਜੀ ਨੇ ਤੇ ਮਹਾਰਾਜ ਜੀ ਦੇ ਸੱਜੇ ਪਾਸੇ ਸੰਤ ਕਿਸ਼ਨ ਸਿੰਘ ਜੀ ਮਹਾਰਾਜ ਤੇ ਖੱਬੇ ਪਾਸੇ ਬਾਬਾ ਮਹਿੰਦਰ ਸਿੰਘ ਜੀ। ਤੇ ਕਰ ਸਕਦੇ ਹੋ ਇਹਨਾਂ ਦੇ ਦਰਸ਼ਨ ਧੰਨ ਸ਼੍ਰੀ ਸੰਤ ਈਸ਼ਰ ਸਿੰਘ ਜੀ ਮਹਾਰਾਜ ਜੀ ਦੇ।
ਦੁਖ ਹਾਰੇ ਸੁਖ ਦੇਵੇ, ਨਾਮ ਧਿਆਵੇ। ਅੰਧਿਆਰੇ ਮਿਟ ਜਾਣ, ਜਗ ਚਾਨਣ ਛਾਵੇ। ਜੋ ਸ਼ਰਨੀ ਆਵੇ।
ਸਾਹਮਣੇ ਜੋ ਗੁਰਦੁਆਰਾ ਸਾਹਿਬ ਹੈ, ਇਹ ਹੈ ਜੀ ਵਿਭੌਰ ਸਾਹਿਬ, ਜਿਹਦੇ ਤੁਸੀਂ ਦਰਸ਼ਨ ਕਰ ਚੁੱਕੇ ਹੋ।
ਦੁਖ ਹਾਰੇ ਸੁਖ ਦੇਵੇ, ਨਾਮ ਧਿਆਵੇ। ਅੰਧਿਆਰੇ ਮਿਟ ਜਾਣ, ਜਗ ਚਾਨਣ ਛਾਵੇ। ਜੋ ਸ਼ਰਨੀ ਆਵੇ।
ਜਿੱਥੇ ਧਾਰਮਿਕ ਸਥਾਨਾਂ ਤੇ ਜਾ ਕੇ ਮਨ ਦੀ ਸ਼ਾਂਤੀ ਜੋ ਹੈ ਉਹ ਮਿਲਦੀ ਹੈ, ਉੱਥੇ ਹੀ ਮਹਾਂਪੁਰਸ਼ਾਂ ਦੇ ਦਰਸ਼ਨ ਕਰਕੇ ਇਹ ਜੀਵਨ ਵੀ ਜੋ ਹੈ ਉਹ ਸਫਲ ਹੋ ਜਾਂਦਾ ਹੈ। ਤੇ ਜ਼ਰੂਰ ਜਾਣਾ ਚਾਹੀਦਾ ਸਾਨੂੰ ਇਹਨਾਂ ਧਾਰਮਿਕ ਸਥਾਨਾਂ ਦੇ ਉੱਤੇ।
ਗੁਰਦੇਵ ਦਿਆਲੂ ਕਰੇ ਕਿਰਪਾ, ਮਨ ਵਿਕਸਾਵੇ। ਜੋ ਸ਼ਰਨੀ ਆਵੇ, ਜੋ ਸ਼ਰਨੀ ਆਵੇ। ਦੁਖ ਹਾਰੇ।
ਇਹ ਸਾਹਮਣੇ ਜੋ ਨਜ਼ਰ ਆ ਰਿਹਾ, ਇਹ ਹੈ ਭੌਰਾ ਸਾਹਿਬ। ਭੌਰਾ ਸਾਹਿਬ ਤੋਂ ਮਾਇਨੇ ਕਿ ਜਿੱਥੇ ਬੈਠ ਕੇ ਇਕਾਂਤ ਦੇ ਵਿੱਚ ਉਸ ਅਕਾਲ ਪੁਰਖ ਦੀ ਆਰਾਧਨਾ ਕੀਤੀ ਜਾ ਸਕੇ। ਤੇ ਦੇਖ ਸਕਦੇ ਹੋ ਤੁਸੀਂ ਇਸ ਏਰੀਆ ਨੂੰ, ਕਿੰਨਾ ਸ਼ਾਂਤ ਹੈ। ਤੇ ਇਹ ਨੇ ਸੰਤ ਈਸ਼ਰ ਸਿੰਘ ਜੀ ਮਹਾਰਾਜ ਜੋ ਸਾਹਮਣੇ ਵਿਰਾਜਮਾਨ ਨੇ, ਤੇ ਨਾਲ ਨੇ ਛੋਟੇ ਸੰਤ, ਸੰਤ ਕਿਸ਼ਨ ਸਿੰਘ ਜੀ ਮਹਾਰਾਜ। ਇਹ ਉਹਨਾਂ ਦਾ ਭੌਰਾ ਸਾਹਿਬ ਹੈ ਜੋ ਬਣਾਇਆ ਹੋਇਆ, ਸੇਮ ਹੀ ਭੌਰਾ ਸਾਹਿਬ ਰਾੜਾ ਸਾਹਿਬ ਦੇ ਵਿੱਚ ਵੀ ਬਣਿਆ ਹੋਇਆ ਹੈ। ਤੇ ਚਲੋ ਮੈਂ ਤੁਹਾਨੂੰ ਪੂਰੇ ਦਰਸ਼ਨ ਕਰਵਾਨਾ ਇਸ ਭੌਰਾ ਸਾਹਿਬ ਦੇ ਵਿੱਚ। ਹੋਰ ਵੀ ਮਹਾਂਪੁਰਸ਼ਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਤੇ ਬਹੁਤ ਵੱਡਾ ਨਹੀਂ ਹੈ, ਬਹੁਤ ਛੋਟਾ ਜਿਹਾ ਜਗ੍ਹਾ ਹੈ, ਸਥਾਨ ਹੈ, ਜਿੱਥੇ ਬੈਠ ਕੇ ਆਰਾਧਨਾ ਕੀਤੀ ਜਾ ਸਕਦੀ ਹੈ, ਭਗਤੀ ਕੀਤੀ ਜਾ ਸਕਦੀ ਹੈ, ਉਸ ਅਕਾਲ ਪੁਰਖ ਦੇ ਨਾਲ ਜੁੜਿਆ ਜਾ ਸਕਦਾ ਹੈ। ਤੇ ਬਹੁਤ ਹੀ ਸ਼ਾਂਤਮਈ ਇਕਾਂਤ ਸਥਾਨ ਹੈ। ਤੇ ਮੈਨੂੰ ਬਹੁਤ ਵਧੀਆ ਲੱਗਾ ਇਸ ਜਗ੍ਹਾ ਦੇ ਉੱਤੇ ਕਿ ਬੰਦਾ ਬੈਠ ਕੇ ਵੀ ਮਹਾਰਾਜ ਜੀ ਨੂੰ ਯਾਦ ਕਰ ਸਕਦਾ ਹੈ ਔਰ ਬਹੁਤ ਵਧੀਆ ਸਥਾਨ ਹੈ।
ਗੁਰ ਕਾ ਬਚਨ ਅਡੋਲ ਹੈ, ਕਦੇ ਨਾ ਡੋਲੇ।
ਇਹ ਪਵਿੱਤਰ ਦਰਿਆ ਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਹ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਜਲ ਪ੍ਰਵਾਹ ਸਥਾਨ ਗੁਰਦੁਆਰਾ ਈਸ਼ਰ ਨਿਵਾਸ ਰਾੜਾ ਸਾਹਿਬ, ਨੰਗਲ ਡੈਮ, ਬਿਭੌਰ ਸਾਹਿਬ। ਇਸ ਸਥਾਨ ਤੇ ਹੋਰ ਵੀ ਅਨੇਕਾਂ ਮਹਾਂਪੁਰਸ਼ ਦੇ ਜਲ ਪ੍ਰਵਾਹ ਹੋਏ। ਸੰਗਤਾਂ ਨੂੰ ਬੇਨਤੀ ਹੈ, ਗੁਰਬਾਣੀ ਪਾਠ ਕਰੋ, ਸਿਮਰਨ ਕਰੋ, ਨੰਗੇ ਸਿਰ ਵੀਡੀਓ ਬਣਾਉਣੀ, ਫੋਟੋ ਖਿੱਚਣਾ ਸਖਤ ਮਨ੍ਹਾ ਹੈ। ਬਹੁਤ ਵਧੀਆ ਗੱਲ ਹੈ, ਪ੍ਰਬੰਧਕ ਕਮੇਟੀਆਂ ਇਹ ਬਹੁਤ ਵੱਡੇ ਉਪਰਾਲੇ ਕਰਦੀਆਂ ਨੇ। ਤੇ ਮੈਂ ਤੁਹਾਨੂੰ ਉਸ ਜਗ੍ਹਾ ਦੇ ਦਰਸ਼ਨ ਵੀ ਕਰਾਨਾ ਜਿੱਥੇ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਦਾ ਜਲ ਪ੍ਰਵਾਹ ਕੀਤਾ ਗਿਆ ਸੀਗਾ। ਤੇ ਵੇਖ ਸਕਦੇ ਹੋ ਸਾਹਮਣੇ ਜੋ ਝੰਡੇ ਵਾਲਾ ਸਥਾਨ ਹੈ, ਜਿੱਥੇ ਛੋਟਾ ਜਿਹਾ ਇੱਕ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈ, ਉਸ ਸਥਾਨ ਦੇ ਉੱਤੇ ਜੋ ਹੈ ਮਹਾਰਾਜ ਜੀ ਦਾ ਸਰੀਰ ਜੋ ਹੈ ਉਹ ਜਲ ਪ੍ਰਵਾਹ ਕੀਤਾ ਗਿਆ ਸੀਗਾ।
ਗੁਰ ਕਿਰਪਾ ਬਿਨ ਤਾਰਿਆ ਨਾ ਜਾਵੇ, ਜਗਤ ਸੁਣਾਵੇ ਜੋ ਸ਼ਰਣੀ ਆਵੇ, Sarbsukhs ਪਾਵੇ। ਸ਼ਰਣੀ ਆਵੇ।
ਸੋ ਸਾਧ ਸੰਗਤ ਜੀ, ਇਹ ਸੀ ਮੇਰਾ ਅੱਜ ਦਾ ਵੀਡੀਓ ਤੇ ਇਹ ਵੀਡੀਓ ਸੀ ਨੰਗਲ ਤੋਂ, ਪੰਜਾਬ ਨੰਗਲ। ਔਰ ਇਸ ਜਗ੍ਹਾ ਦੇ ਉੱਤੇ ਬਹੁਤ ਹੀ ਇਤਿਹਾਸਕ ਸਥਾਨ ਨੇ, ਹਿਸਟੋਰੀਕਲ ਗੁਰਦੁਆਰਾ ਸਾਹਿਬ ਜੋ ਨੇ ਉਹ ਬਹੁਤ ਨੇ। ਤੇ ਮੈਂ ਤੁਹਾਨੂੰ ਇੱਕ ਇੱਕ ਕਰਕੇ ਸਾਰਿਆਂ ਦੇ ਦਰਸ਼ਨ ਕਰਵਾਵਾਂਗਾ। ਅੱਜ ਇਹ ਦਰਸ਼ਨ ਤੁਸੀਂ ਜੋ ਕੀਤੇ ਨੇ, ਇਹ ਸੰਤ ਈਸ਼ਰ ਸਿੰਘ ਜੀ ਨਿਵਾਸ, ਧੰਨ ਧੰਨ ਸਾਹਿਬ ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਦਾ ਇਹ ਸਥਾਨ ਹੈ। ਇਸ ਜਗ੍ਹਾ ਤੇ ਉਹਨਾਂ ਨੂੰ ਜਲ ਪ੍ਰਵਾਹ ਕੀਤਾ ਗਿਆ ਸੀਗਾ। ਤੇ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਫਿਰ ਇੱਕ ਨਵਾਂ ਟੌਪਿਕ ਲੈ ਕੇ ਆਵਾਂਗਾ। ਤੇ ਉਦੋਂ ਤੱਕ ਦਿਓ ਆਗਿਆ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।